ਦੋ ਸੌ ਲੀਟਰ ਪਾਣੀ, ਸੌ ਐਮ ਐਲ ਸੁਪਰਜਸਟ ਨਾਮ ਦੀ ਦਵਾਈ ਆਪਾਂ ਸਪਰੇਅ ਕਰ ਸਕਦੇ ਹਾਂ।
ਹੂੰ।
ਵੀਹ ਤੋਂ ਪੱਚੀ ਦਿਨ ਦਾ ਰਿਜ਼ਲਟ ਹੈ। ਪੱਤਾ ਲਪੇਟ, ਗੋਹਰੀ ਸੁੰਡੀ, ਜੋ ਵੀ ਸੁੰਡੀ ਹੁੰਦੀ ਸਾਰੇ ਜ਼ਿਮੀਦਾਰ ਨੂੰ ਆਪਾਂ ਕੋਰਾਜਨ ਲਗਭਗ ਜਿਹੜਾ ਕੋਰਾਜਨ ਨਾਲ ਟੈਕਨੀਕਲ ਆ ਕਲੋਰੈਂਟਰਨੈਲੀਪ੍ਰੋਲ ਆਪਾਂ ਛੱਬੀ ਸੌ ਰੁਪਏ ਲੀਟਰ ਦੇ ਦਾਂਗੇ, ਜਿਹਦੀ ਲੀਟਰ ਦੇ ਦਾਂਗੇ ਜੀ, ਜਿਹਦੀ ਡੋਜ਼ ਸੱਠ ਐਮ ਐਲ ਪਰ ਏਕੜ ਦੀ ਹੈ ਝੋਨੇ ਦੇ ਉੱਤੇ।
ਵੀ ਛੱਬੀ ਸੌ ਰੁਪਏ ਲੀਟਰ। ਦੋ। ਠੀਕ ਹੈ। ਸੱਤ।
ਜ਼ਿਮੀਦਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿੱਥੇ ਵੀ ਝੰਡਾ ਰੋਗ ਦੀ ਸਮੱਸਿਆ ਤੁਹਾਨੂੰ ਆ ਰਹੀ ਹੈ, ਥੋੜਾ ਜਿਹਾ ਯੂਰੀਆ ਉੱਥੇ ਕੰਟਰੋਲ ਨਾਲ ਪਾਓ।
ਹੂੰ।
ਜੇ ਤੁਹਾਨੂੰ ਲੱਗਦਾ ਵੀ ਝੰਡਾ ਰੋਗ ਆ ਗਿਆ, ਉੱਥੇ ਤੁਸੀਂ ਪਾਣੀ ਵੀ ਸੁਕਾ ਸੁਕਾ ਕੇ ਉਹਨੂੰ ਲਾਉਣ ਲੱਗਣਾ ਚਾਹੁੰਦਾ ਕਿ ਤੇਲੇ ਦੀ ਜ਼ਿਆਦੇ ਹੁਣ ਤੋਂ ਸਮੱਸਿਆ ਆ ਗਈ ਹੈ।
ਹੂੰ। ਹੂੰ।
ਤੇਲਾ ਜਿਸ ਨਾਲ ਬੌਣਾ ਬੂਟਾ, ਜਿਹਨੂੰ ਆਪਾਂ ਚੀਨੀ ਵਾਇਰਸ ਬੋਲਦੇ ਆ, ਉਹ ਵੀ ਜ਼ਿਆਦਾ ਸਪਰੈਡ ਹੋ ਰਿਹਾ ਹੈ।
ਹੂੰ।
ਉਹਦੇ ਵਾਸਤੇ ਆਪਣੇ ਕੋਲ ਪੋਟਾਸ਼ ਦਾ ਕੰਮ ਹੁੰਦਾ ਦਾਣੇ ਦੀ ਕੁਆਲਿਟੀ ਨੂੰ ਬਣਾਉਣਾ ਤੇ ਬੂਟੇ ਨੂੰ ਜ਼ਿਆਦਾ ਗਰਮੀ ਤੋਂ, ਜ਼ਿਆਦਾ ਸੋਕੇ ਤੋਂ, ਪਾਣੀ ਤੋਂ ਜ਼ਿਆਦਾ ਤੋਂ ਬਚਾਉਣਾ ਐਂਡ ਪੋਟਾਸ਼ ਦਾ ਕੰਮ।
ਬਣ ਹੂੰ। ਬਚਾਉਣਾ। ਹੂੰ। ਹੂੰ।
ਏ ਟੂ ਜ਼ੈਡ ਪ੍ਰੋਡਕਟ ਮਿਲੂਗਾ, ਪੱਕੇ ਬਿੱਲ ਤੇ ਮਿਲੂਗਾ, ਪੂਰੇ ਪੰਜਾਬ ਚੋਂ ਰੇਟ ਘੱਟ ਮਿਲਣਗੇ, ਇਹ ਸਾਡੀ ਗਰੰਟੀ ਹੈ ਜੀ।
ਠੀਕ ਹੈ। ਕਿਸਾਨ ਵੀਰੋ, ਗੋਨਿਆਣੇ ਸ਼ਹਿਰ ਦੇ ਵਿੱਚ ਪਹੁੰਚਿਆ, ਬਠਿੰਡੇ ਜ਼ਿਲ੍ਹੇ ਦੇ ਵਿੱਚ, ਤੇ ਜਿਵੇਂ ਗੋਹ ਵਾਲੀ ਸੁੰਡੀ ਦਾ ਅਟੈਕ ਆ ਗਿਆ, ਇਹ ਕੈਸ਼ ਕਾਊਂਟਰ ਦੀ ਆਪਾਂ ਪਹਿਲਾਂ ਵੀ ਐਡ ਕੀਤੀ ਸੀ, ਜਿਨ੍ਹਾਂ ਦਾ ਦੋ ਚੀਜ਼ਾਂ ਮੁੱਖ ਨੇ, ਕੁਆਲਿਟੀ, ਰੇਟ ਤੇ ਬਾਕੀ ਜਿਹੜਾ ਫਰਟੀਲਾਈਜ਼ਰ ਹੈ ਡੀਏਪੀ, ਯੂਰੀਆ, ਉਹ ਵੀ ਜਦੋਂ ਸਮੇਂ-ਸਮੇਂ ਤੇ ਲੋੜ ਪੈਂਦੀ ਹੈ ਇਹ ਦਿੰਦੇ ਨੇ। ਪਿਛਲੀ ਵੀਡੀਓ ਤੋਂ ਬਹੁਤ ਲੋਕਾਂ ਨੂੰ ਮਿਲਿਆ, ਆਪਾਂ ਨੂੰ ਰਿਸਪੌਂਸ ਚੰਗਾ ਆਇਆ ਲੋਕਾਂ ਦਾ, ਕੋਈ ਵੀ ਉਲਾਂਭਾ ਨਹੀਂ ਆਇਆ। ਤੇ ਬਾਈ ਜਿਵੇਂ ਹੁਣ ਗੋਹ ਵਾਲੀ ਸੁੰਡੀ ਆ ਗਈ ਪ੍ਰਧਾਨ।
ਬਾਜਵਾ ਸਾਹਿਬ ਸਤਿ ਸ਼੍ਰੀ ਅਕਾਲ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜੇ ਕਿਸਾਨ ਵੀਰੋ ਅਸੀਂ ਅੱਜ ਗੱਲ ਕਰੀਏ ਗੋਭ ਦੀ ਸੁੰਡੀ, ਤਾਂ ਕਾਫੀ ਜ਼ਿਆਦਾ ਏਰੀਆ ਦੇ ਵਿੱਚ ਕਾਫੀ ਜ਼ਿਆਦਾ ਅਟੈਕ ਆਇਆ ਬਾਜਵਾ ਸਾਹਿਬ।
ਹੂੰ।
ਉਹਦੇ ਵਾਸਤੇ ਆਪਣੇ ਕੋਲੇ ਨਵਾਂ ਪ੍ਰੋਡਕਟ ਆਇਆ ਜੀ ਫਰਾਰ ਨਾਮ ਤੇ। ਜਿੱਥੇ ਵੀ ਗੋਭ ਦੀ ਸੁੰਡੀ ਦਾ ਅਟੈਕ ਆ ਬਾਜਵਾ ਸਾਹਿਬ, ਉੱਥੇ
ਉਹ ਪ੍ਰਧਾਨ ਦਾ ਬੜਾ ਰੁਝਾਨ ਹੈ ਵੈਸੇ।
ਆ ਬਾਜਵਾ ਸਾਹਿਬ ਪਦਾਨ ਦਾ ਰੁਝਾਨ ਹੈਗਾ। ਕੁਝ ਫਾਰਮਰ ਪਦਾਨ ਪਾ ਕੇ ਰਾਜੀ ਆ, ਕੁਝ ਜ਼ਿਮੀਦਾਰ ਹਰਾ ਟ੍ਰਾਇੰਗਲ ਗ੍ਰੀਨ ਕੈਮਿਸਟਰੀ ਤੇ ਜਾਂਦੇ ਆ ਜੀ, ਜਿਹਦਾ ਧਰਤੀ ਨੂੰ, ਮਿੱਟੀ ਨੂੰ, ਆਪਣੇ ਮਿੱਤਰ ਕੀਟਾਂ ਨੂੰ ਕੋਈ ਵੀ ਸਾਈਡ ਇਫੈਕਟ ਨਾ ਹੋਵੇ, ਉਸ ਦਵਾਈ ਤੇ ਕੁਝ ਕਿਸਾਨ ਵੀਰ ਜਾਣਾ ਪਸੰਦ ਕਰਦੇ ਆ।
ਹੂੰ। ਠੀਕ ਹੈ।
ਉਹਦੇ ਵਾਸਤੇ ਆਪਣੇ ਕੋਲੇ ਗ੍ਰੀਨ ਕੈਮਿਸਟਰੀ ਦਾ ਟ੍ਰਾਇੰਗਲ ਦਾ ਪ੍ਰੋਡਕਟ ਹੈ ਫਰਾਰ ਨਾਮ ਤੇ, ਜਿਹੜਾ ਗੋਭ ਦੀ ਸੁੰਡੀ ਤੇ ਬਹੁਤ ਕਾਰਗਰ ਹੈ।
ਇਹ ਕੀ ਕੀ ਕੰਮ ਕਰੂਗਾ?
ਇਹ ਗੋਭ ਦੀ ਸੁੰਡੀ ਤੇ ਮੇਨ ਆ ਜੀ, ਗੋਭ ਦੀ ਸੁੰਡੀ ਤੇ ਬਹੁਤ ਐਕਸੀਲੈਂਟ ਰਿਜ਼ਲਟ ਹੈ।
ਹੂੰ।
ਪੱਚੀ ਤੋਂ ਤੀਹ ਦਿਨ ਦਾ ਰਿਜ਼ਲਟ ਹੈ ਗੋਭ ਦੀ ਸੁੰਡੀ ਤੇ।
ਪ੍ਰਧਾਨ ਵਾਲਾ ਸਾਰਾ ਕੰਮ ਕਰੂਗਾ।
ਬਿਲਕੁਲ ਪਦਾਨ ਵਾਲਾ ਬਹੁਤ ਜ਼ਿਆਦਾ ਕੰਮ ਕਰੂਗਾ, ਪਦਾਨ ਨਾਲੋਂ ਰੇਟ 'ਚ ਵੀ ਬਹੁਤ ਵਾਜਬ ਪਊਗਾ।
ਠੀਕ ਹੈ।
ਹਾਂ,
ਤੇ ਨਾਲ ਕੋਈ ਹੋਰ ਫਾਇਦਾ?
ਹੋਰ ਫਾਇਦਾ ਇਹਦਾ ਗਰੋਥ ਵਾਸਤੇ ਹੈ, ਗਰੋਥ ਵਧੀਆ ਕਰਾ ਦਿੰਦਾ, ਝੋਨੇ ਨੂੰ ਲਵਾ ਕਰ ਦਿੰਦਾ, ਕੱਚਾ ਕਰ ਦਿੰਦਾ, ਨਾਲ ਗੋਭ ਦੀ ਸੁੰਡੀ ਤੇ ਬਹੁਤ ਐਕਸੀਲੈਂਟ ਰਿਜ਼ਲਟ ਹੈ ਜੀ।
ਠੀਕ ਹੈ। ਤੇ ਇਸ ਤੋਂ ਬਿਨਾਂ ਜੇ ਆਪਾਂ ਸਪਰੇਅ 'ਚ ਜਾਣਾ ਹੋਵੇ?
ਜੇ ਆਪਾਂ ਸਪਰੇਅ 'ਤੇ ਜਾਣਾ ਹੋਵੇ, ਆਪਣੇ ਕੋਲੇ ਨਵਾਂ ਮੋਲੀਕਿਊਲ ਸੁਪਰ ਜਸਟਰ ਦੇ ਨਾਮ ਤੇ ਆਇਆ ਜੀ, ਜਿਹੜਾ ਪੱਤਾ ਲਪੇਟ, ਗੋਭ ਦੀ ਸੁੰਡੀ, ਬਹੁਤ ਹੀ ਐਕਸੀਲੈਂਟ ਰਿਜ਼ਲਟ ਆ ਰਿਹਾ।
ਹੂੰ। ਠੀਕ ਹੈ।
ਸੌ ਐਮ ਐਲ ਦੀ ਡੋਜ਼ ਜਾਰੀ ਆ ਜੀ, ਵੀਹ ਤੋਂ ਪੱਚੀ ਦਿਨ ਦਾ ਰਿਜ਼ਲਟ ਹੈ ਇਹਦਾ।
ਤੇ ਕਿੰਨਾ ਪਾਣੀ ਪਾਉਣਾ ਬਾਈ ਇਹਦੇ?
ਪਾਣੀ ਇਹਦਾ ਸਾਡੇ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਕੋਈ ਵੀ ਸਪਰੇਅ ਆਪਾਂ ਜ਼ਿਮੀਂਦਾਰ ਲੈ ਕੇ ਜਾਂਦਾ ਜੀ, ਦੋ ਸੌ ਲੀਟਰ ਰეკਮੈਂਡ ਹੈ ਪਰ ਏਕੜ ਦਾ।
ਪਰ ਏਕੜ।
ਦੋ ਸੌ ਲੀਟਰ ਪਾਣੀ, ਸੌ ਐਮ ਐਲ ਸੁਪਰਜਸਟ ਨਾਮ ਦੀ ਦਵਾਈ ਆਪਾਂ ਸਪਰੇਅ ਕਰ ਸਕਦੇ ਹਾਂ।
ਠੀਕ ਹੈ। ਹੂੰ।
ਵੀਹ ਤੋਂ ਪੱਚੀ ਦਿਨ ਦਾ ਰਿਜ਼ਲਟ ਹੈ। ਪੱਤਾ ਲਪੇਟ, ਗੋਭ ਦੀ ਸੁੰਡੀ, ਜੋ ਵੀ ਸੁੰਡੀ ਹੁੰਦੀ ਸਾਰੀਆਂ ਤੇ ਰਿਜ਼ਲਟ ਹੈ ਇਹਦਾ।
ਵੀ ਵੀਹ ਪੱਚੀ ਦਿਨਾਂ ਦੀ ਆਪਣੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਹੈ ਸਾਡੀ ਵੀਹ ਤੋਂ ਪੱਚੀ ਦਿਨ ਦੀ।
ਠੀਕ ਹੈ। ਤੇ ਕੋਰਾਜਨ?
ਕੋਰਾਜਨ ਦਾ ਆਪਾਂ ਗੱਲ ਕਰੀਏ, ਜ਼ਿਮੀਂਦਾਰ ਨੂੰ ਆਪਾਂ ਕੋਰਾਜਨ ਲਗਭਗ ਜਿਹੜਾ ਕੋਰਾਜਨਲ ਟੈਕਨੀਕਲ ਆ ਕਲੋਰੈਂਟਰਨੈਲੀਪ੍ਰੋਲ, ਆਪਾਂ ਛੱਬੀ ਸੌ ਰੁਪਏ ਲੀਟਰ ਦੇ ਦਾਂਗੇ, ਜਿਹਦੀ ਲੀਟਰ ਦੇ ਦਾਂਗੇ ਜੀ, ਜਿਹਦੀ ਡੋਜ਼ ਸੱਠ ਐਮ ਐਲ ਪਰ ਏਕੜ ਦੀ ਹੈ ਝੋਨੇ ਦੇ ਉੱਤੇ।
ਛੱਬੀ ਸੌ ਰੁਪਏ ਲੀਟਰ ਦੋ। ਠੀਕ ਹੈ, ਸੱਠ, ਠੀਕ ਹੈ, ਛੱਬੀ ਸੌ ਰੁਪਏ ਲੀਟਰ ਮਿਲ ਜੂ ਇਹ ਸੱਠ ਐਮ ਐਲ ਡੋਜ਼ ਵਾਲੀ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਬ੍ਰਾਂਡ ਤੁਸੀਂ ਦੇਖ ਸਕਦੇ ਹੋ ਸਾਰੇ ਹੀ ਪਏ ਨੇ, ਪਲਸਰ ਹੋ ਗਈ ਆਪਣੀ ਜਾਂ ਹੋਰ ਬਾਇਰ ਸਿੰਜੈਂਟਾ, ਕਿਹੜੀਆਂ ਕਿਹੜੀਆਂ ਕੰਪਨੀਆਂ ਆਉਂਦੀਆਂ ਨੇ ਬਾਈ?
ਬਾਜਵਾ ਸਾਹਿਬ, ਸਾਡਾ ਜਿਹੜਾ ਮੇਨ ਮਕਸਦ ਹੈ, ਅਸੀਂ ਜ਼ਿਮੀਂਦਾਰਾਂ ਨੂੰ ਦੱਸ ਚਾਹੁੰਦੇ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਮੇਨ ਮਕਸਦ ਹੈ ਚੰਗੀ ਕੁਆਲਿਟੀ ਵੇਚਣਾ ਹੈ, ਉੱਤਮ ਕੁਆਲਿਟੀ ਵੇਚਣਾ ਜੀ।
ਹੂੰ। ਠੀਕ ਹੈ। ਹੂੰ।
ਮੈਂ ਆਪ ਖੇਤੀ ਨਾਲ ਜੁੜਿਆ ਹੋਇਆ, ਖੇਤੀ ਕਰਨ ਵਾਲਾ ਬੰਦਾ ਜੀ ਮੈਂ।
ਠੀਕ ਹੈ।
ਤੇ ਨਾਲ ਇੱਕ ਬਾਜਵਾ ਸਾਹਿਬ ਹੋਰ ਹੈ, ਅਸੀਂ ਪੱਕੇ ਬਿੱਲ ਤੇ ਸਾਰਾ A to Z material ਦੇਵਾਂਗੇ। ਰੇਟ ਦੀ ਸਾਡੀ ਜ਼ਿੰਮੇਵਾਰੀ ਹੋਊਗੀ, ਕੁਆਲਿਟੀ ਦੀ ਸਾਡੀ ਜ਼ਿੰਮੇਵਾਰੀ ਹੋਊਗੀ।
ਠੀਕ ਆ ਬਈ। ਹੂੰ। ਦੁਕਾਨ 'ਚ ਪ੍ਰੋਡਕਟ ਹੀ ਉਹ ਰੱਖਿਆ ਜਿਹਦਾ ਆਪਾਂ ਬਿੱਲ ਦੇ ਸਕੀਏ।
ਸਿਲੈਕਟਡ ਸਿਲੈਕਟਡ ਰੱਖਿਆ ਜੀ ਅਸੀਂ, ਕੋਈ ਵੀ ਕਿੰਤੂ ਪਰੰਤੂ ਆਉਣ ਵਾਲਾ ਸੌਦਾ ਨਹੀਂ ਵੇਚਦੇ ਅਸੀਂ।
ਠੀਕ ਹੈ। ਠੀਕ ਹੈ, ਵੀ ਉਹੀ ਪ੍ਰੋਡਕਟ ਹੈ ਜਿਹਦਾ ਰਿਜ਼ਲਟ ਆਊਗਾ।
ਬਿਲਕੁਲ ਜੀ, ਬਿਲਕੁਲ।
ਤੇ ਜਿਹੜਾ ਗਰੋਥ ਫਰਟੀਲਾਈਜ਼ਰ ਵੇਚਿਆ ਸੀ ਬਾਈ ਗੋਲਡ ਪਾਵਰ, ਉਹਦਾ ਕਿਵੇਂ ਰਿਹਾ ਰਿਸਪੌਂਸ?
ਆ ਮੈਂ ਬਹੁਤ ਹੀ ਇਹ ਦੱਸਣ ਚ ਮਾਣ ਮਹਿਸੂਸ ਕਰ ਰਿਹਾ ਕਿ ਆਪਾਂ ਪਿਛਲੇ ਵਾਰ ਜਿਹੜੀ ਆਪਾਂ ਵੀਡੀਓ ਕੀਤੀ ਸੀ ਗੋਲਡ ਪਾਵਰ ਦੀ, ਬਹੁਤ ਜ਼ਿਆਦਾ ਐਕਸੀਲੈਂਟ ਪ੍ਰੋਡਕਟ ਆ ਜੀ।
ਹੂੰ। ਠੀਕ ਹੈ।
ਬਹੁਤ ਚੰਗਾ ਰਿਸਪੌਂਸ ਆਇਆ ਦਾ, ਬਹੁਤ ਸੋਹਣੇ ਰਿਜ਼ਲਟ ਆਇਆ। ਜ਼ਿਮੀਂਦਾਰ ਮੰਗ ਮੰਗ ਕੇ ਲੈ ਕੇ ਗਿਆ ਜੀ, ਥੋੜਾ ਗੋਲਡ ਪਾਵਰ ਦੇ ਦਿਓ।
ਠੀਕ ਹੈ, ਵੀ ਇੱਕ ਵਾਰੀ ਜਿਹਨੇ ਪਾ ਲਿਆ।
ਜ਼ਿਮੀਂਦਾਰਾਂ ਨੇ ਤਜਰਬੇ ਤੌਰ ਤੇ ਹਰ ਇੱਕ ਚੀਜ਼ ਤੇ ਆਪਾਂ ਨੂੰ ਭਰੋਸਾ ਕਰਨਾ ਬਾਜਵਾ ਸਾਹਿਬ ਬਹੁਤ ਔਖਾ ਲੱਗਦਾ ਜ਼ਿਮੀਂਦਾਰ ਨੂੰ।
ਬਹੁਤ ਔਖਾ ਲੱਗਦਾ। ਹਾਂ, ਇੱਕ ਵਾਰੀ ਤਾਂ ਐਕਸਪੈਰੀਮੈਂਟ ਹੀ ਹੁੰਦਾ।
ਠੀਕ ਹੈ ਜੀ, ਐਕਸਪੈਰੀਮੈਂਟ ਹੈ। ਜ਼ਿਮੀਂਦਾਰ ਜਿਹੜਾ ਦੋ ਕਿੱਲਿਆਂ ਦਾ, ਚਾਰ ਕਿੱਲਿਆਂ ਦਾ, ਪੰਜ ਕਿੱਲਿਆਂ ਦਾ ਲੈ ਗਿਆ, ਦਸ ਕਿੱਲਿਆਂ ਦੀ, ਵੀਹ ਕਿੱਲਿਆਂ ਦੀ ਖੇਤੀ ਕਰਦਾ ਸੀ, ਉਹਨੇ ਦੁਬਾਰੇ ਲੈ ਆ ਕੇ ਪੰਜਵੇਂ ਸੱਤਵੇਂ ਦਿਨ ਸਾਥੋਂ ਗੋਲਡ ਪਾਵਰ ਲੈ ਆ ਕੇ ਪਵਾਇਆ।
ਠੀਕ ਹੈ, ਵੀ ਇੰਨਾ ਕੁ ਰਿਜ਼ਲਟ ਇਹਦਾ ਆਇਆ।
ਬਹੁਤ ਸੋਹਣਾ ਰਿਜ਼ਲਟ, ਐਕਸੀਲੈਂਟ ਰਿਜ਼ਲਟ ਆਇਆ ਜੀ ਬਾਈ ਸਾਹਿਬ।
ਤੇ ਬਾਕੀ ਬਾਈ ਜਿਵੇਂ ਹੁਣ ਫੰਗੀ ਸਾਈਡ ਚੱਲਣਗੇ, ਐਮੀ ਸਟਾਰ, ਪਲਸਰ ਜਾਂ ਹੋਰ, ਇਹਦੇ ਵਿੱਚ ਆਪਾਂ ਕਿਹੜੇ ਕਿਹੜੇ ਟੈਕਨੀਕਲ ਪਾਏ?
ਫੰਗੀ ਸਾਈਡ ਦੇ ਵਿੱਚ ਆਪਾਂ ਗੱਲ ਕਰੀਏ, ਸਾਰੇ ਬਾਜਵਾ ਸਾਹਿਬ ਆਪਣੇ ਕੋਲੇ ਬ੍ਰਾਂਡ ਐਟ ਏ ਟਾਈਮ ਹਾਜ਼ਰ ਨੇਗੇ। ਉਸ ਤੋਂ ਬਿਨਾਂ ਆਪਣੇ ਕੋਲ ਇੱਕ ਨਵਾਂ ਫੰਗੀ ਸਾਈਡ ਆਇਆ ਪੈਂਥਰ ਦੇ ਨਾਮ ਤੇ, ਜਿਹਦਾ ਸੀਡ ਪਲਾਂਟ ਤੇ ਬਹੁਤ ਐਕਸੀਲੈਂਟ ਰਿਜ਼ਲਟ ਹੈ ਇਹਦਾ ਰਿਜ਼ਲਟ।
ਹੂੰ। ਠੀਕ ਹੈ। ਕਿੰਨੇ ਟਾਈਮ ਦਾ ਰਿਜ਼ਲਟ ਇਹਦਾ?
ਸੋ ਬਾਜਵਾ ਸਾਹਿਬ, ਜੇ ਆਪਾਂ ਗੱਲ ਕਰੀਏ ਫੰਗੀ ਸਾਈਡ ਦਾ, ਪੰਦਰਾਂ ਤੋਂ ਵੀਹ ਦਿਨ ਦਾ ਐਕਸੀਲੈਂਟ ਰਿਜ਼ਲਟ ਆ ਰਿਹਾ ਜੀ ਇਹਦਾ।
ਹੂੰ। ਠੀਕ ਹੈ।
ਹਾਂ, ਪਿਛਲੇ ਸਾਲ ਅਸੀਂ ਚੰਗਾ ਵੇਚਿਆ। ਝੋਨੇ ਨੂੰ ਗ੍ਰੀਨਰੀ ਲੈ ਕੇ ਆਊਗਾ, ਕੋਈ ਵੀ ਬਲੈਟ ਜਿਹੜੀ ਆਉਂਦੀ ਹੈ ਉਹਦੇ ਸਾਰੀਆਂ ਬਲੈਟਾਂ ਤੇ ਇਹ ਕੰਮ ਕਰਦਾ।
ਹੂੰ। ਤੇ ਜਿਵੇਂ basmati ਚੌਦਾਂ ਇੱਕ ਦੇ ਵਿੱਚ ਰੋਗ ਵਾਲੇ ਹੁੰਦੇ ਨੇ।
ਚੌਦਾਂ ਸੌ ਇੱਕ ਦੀ ਗੱਲ ਕਰੀਏ ਬਾਜਵਾ ਸਾਹਿਬ, ਉੱਥੇ ਥੋੜਾ ਜਿਹਾ ਆਪਾਂ ਗੱਲ ਕਰੀਏ ਝੰਡਾ ਰੋਗ ਦੀ।
ਹੂੰ।
ਝੰਡਾ ਰੋਗ ਦੀ ਬਹੁਤ ਏਰੀਏ ਦੇ ਵਿੱਚ ਸਮੱਸਿਆ ਆ ਰਹੀ ਹੈ। ਜ਼ਿਮੀਂਦਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿੱਥੇ ਵੀ ਝੰਡਾ ਰੋਗ ਦੀ ਸਮੱਸਿਆ ਤੁਹਾਨੂੰ ਆ ਰਹੀ ਹੈ, ਥੋੜਾ ਜਿਹਾ ਯੂਰੀਆ ਉੱਥੇ ਕੰਟਰੋਲ ਨਾਲ ਪਾਓ।
ਹੂੰ।
ਜੇ ਤੁਹਾਨੂੰ ਲੱਗਦਾ ਵੀ ਝੰਡਾ ਰੋਗ ਆ ਗਿਆ, ਉੱਥੇ ਤੁਸੀਂ ਪਾਣੀ ਵੀ ਸੁਕਾ ਸੁਕਾ ਕੇ ਉਹਨੂੰ ਲਾਉਣ ਲੱਗ ਜਾਓ।
ਹੂੰ। ਠੀਕ ਹੈ,
ਝੰਡਾ ਰੋਗ ਬਹੁਤ ਰੇਅਰ ਚਾਂਸ ਨੇ ਤੁਹਾਡੇ ਉੱਥੇ ਕੰਟਰੋਲ ਹੋ ਜਾਊਗਾ ਜੀ।
ਵੀ ਕੰਟਰੋਲ ਹੋ ਜਾਊਗਾ। ਠੀਕ ਹੈ।
ਉਹ ਤੋਂ ਬਿਨਾਂ ਬਹੁਤ ਸਾਰੇ ਆਪਣੇ ਕੋਲ ਝੰਡਾ ਰੋਗ ਦੇ ਹੱਲ ਨੇਗੇ, ਉਹ ਆਪਾਂ ਕਰਕੇ ਦੇਵਾਂਗੇ ਜ਼ਿਮੀਂਦਾਰ।
ਜਿਵੇਂ ਬਾ ਇਹਦੇ ਵਿੱਚ ਨੈਕ ਬਲਾਸਟ ਹੋਰ ਵੀ ਬਹੁਤ ਪ੍ਰੋਬਲਮ ਆਉਂਦੀਆਂ ਨੇ, ਇਹਦੇ ਲਈ ਫੰਗੀਸਾਈਡ ਪੈਂਥਰ ਕੰਮ ਕਰੂਗਾ।
ਪੈਂਥਰ ਕੰਮ ਕਰੂਗਾ ਇਹ ਨੈਕ ਬਲਾਸਟ ਵਾਸਤੇ।
ਠੀਕ ਹੈ।
ਹਾਂਜੀ, ਬਨਸਪਤੀਆਂ ਵਾਸਤੇ ਵੀ ਰეკਮੈਂਡ ਹੈ ਜੀ ਇਹ।
ਬਾਸਮਤੀਆਂ ਦੇ ਵਿੱਚ ਵੀ ਇਹਦਾ ਪੂਰਾ ਰਿਜ਼ਲਟ। ਠੀਕ ਹੈ।
ਹਾਂ
ਤੇ ਇਸ ਤੋਂ ਬਾਅਦ ਗੱਲ ਕਰੀਏ ਤੇਲੇ ਦੀ।
ਆ ਜ਼ਿਮੀਂਦਾਰੋ, ਕਿਸਾਨ ਵੀਰਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਤੇਲੇ ਦੀ ਜ਼ਿਆਦੇ ਹੁਣ ਤੋਂ ਸਮੱਸਿਆ ਆ ਗਈ ਹੈ।
ਹੂੰ।
ਤੇਲਾ ਜਿਸ ਨਾਲ ਬੌਣਾ ਬੂਟਾ, ਜਿਹਨੂੰ ਆਪਾਂ ਚੀਨੀ ਵਾਇਰਸ ਬੋਲਦੇ ਆ, ਉਹ ਵੀ ਜ਼ਿਆਦਾ ਸਪਰੈਡ ਹੋ ਰਿਹਾ ਹੈ।
ਹੂੰ
ਉਹਦੇ ਵਾਸਤੇ ਆਪਣੇ ਕੋਲ ਸਾਰੇ A to Z molecule ਹੈਗਾ, ਚੈਸ ਵਾਲਾ ਟੈਕਨੀਕਲ ਆਪਣੇ ਕੋਲੇ ਹਾਜ਼ਰ ਹੈ, ਮਸ਼ੀਨ ਵਾਲਾ ਟੈਕਨੀਕਲ ਆਪਣੇ ਕੋਲ ਹਾਜ਼ਰ ਹੈ, ਸਾਰੀਆਂ ਚੀਜ਼ਾਂ ਆਪਣੇ ਕੋਲੇ ਵਾਜਬ ਰੇਟਾਂ ਤੇ ਸਾਰੀਆਂ ਹਾਜ਼ਰ ਨੇ ਜੀ।
ਹੂੰ ਠੀਕ ਹੈ। ਬਾਕੀ ਬੈਗੋ ਵਗੈਰਾ ਵੈਰ ਦੀ ਪਈ ਆ ਸੁੰਡੀ ਵਾਸਤੇ, A to Z product ਹੀ ਮਿਲ ਜੂ ਆਪਣੇ ਕੋਲ।
ਬਿਲਕੁਲ A to Z product ਮਿਲੂਗਾ, ਪੱਕੇ ਬਿੱਲ ਤੇ ਮਿਲੂਗਾ, ਪੂਰੇ ਪੰਜਾਬ ਚੋਂ ਰੇਟ ਘੱਟ ਮਿਲਣਗੇ, ਇਹ ਸਾਡੀ ਗਰੰਟੀ ਹੈ।
ਠੀਕ ਹੈ। ਜਿਵੇਂ ਹੁਣ ਗੋਬ ਭਰਨ ਦੀ ਸਟੇਜ ਤੇ ਆਪਾਂ ਕੁਛ ਐਕਸਟਰਾ ਕਰਕੇ ਜਿਹੜਾ ਝਾੜ 'ਚ ਵਾਧਾ ਕਰਦੇ ਆ, ਐਨ ਪੀ ਕੇ ਬੋਰਨ ਵਗੈਰਾ, ਉਹਦੇ ਲਈ ਕੀ ਕੀ ਰეკਮੈਂਡ ਕਰਦੇ ਆਪਾਂ?
ਬਾਜਵਾ ਸਾਹਿਬ ਜੀ, ਆਪਾਂ ਗੱਲ ਕਰੀਏ ਐਟ ਏ ਟਾਈਮ ਤੇ ਝੋਨਾ ਲਗਭਗ ਕੁਝ ਏਰੀਏ ਦੇ ਵਿੱਚ ਜਿਹੜਾ ਗੇਤਾ ਝੋਨਾ ਹੈ ਉੱਥੇ ਨਿਸਰਨਾ ਸਟਾਰਟ ਹੋ ਚੁੱਕਿਆ ਜਾਂ ਦਸ ਪੰਜ ਦਸ ਦਿਨਾਂ ਤੱਕ ਨਿਸਰਨਾ ਸਟਾਰਟ ਹੋ ਜਾਊਗਾ, ਠੀਕ ਹੈ।
ਹੂੰ ਹੂੰ
ਉਸ ਟਾਈਮ ਤੇ ਝੋਨੇ ਨੂੰ ਖੁਰਾਕ ਦੀ ਲੋੜ ਪੈਂਦੀ ਹੈ, ਆਪਾਂ ਜਿਹੜੀ ਖੁਰਾਕ ਹੈ ਉਹਨੂੰ ਤੀਹ ਪੈਂਤੀ ਦਿਨਾਂ 'ਚ ਕਵਰ ਕਰ ਚੁੱਕੇ ਹੁੰਨੇ ਆ, ਠੀਕ ਹੈ।
ਹੂੰ ਹਾਂ ਹਾਂ
ਉਸ ਤੋਂ ਬਾਅਦ ਐਨ ਪੀ ਕੇ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਝੋਨੇ ਨੂੰ। ਜੇ ਆਪਾਂ ਖਾਸ ਤੌਰ ਤੇ ਦੇਖੀਏ ਪਟਾਸ਼ ਦੀ, ਪਟਾਸ਼ ਦਾ ਕੰਮ ਹੁੰਦਾ ਦਾਣੇ ਦੀ ਕੁਆਲਿਟੀ ਨੂੰ ਬਣਾਉਣਾ ਤੇ ਬੂਟੇ ਨੂੰ ਜ਼ਿਆਦਾ ਗਰਮੀ ਤੋਂ, ਜ਼ਿਆਦਾ ਸੋਕੇ ਤੋਂ, ਪਾਣੀ ਤੋਂ ਜ਼ਿਆਦਾ ਤੋਂ ਬਚਾਉਣਾ ਪਟਾਸ਼ ਦਾ ਕੰਮ ਹੈ।
ਜੀ ਬਿਲ ਹੂੰ ਬਚਾਉਣਾ। ਹੂੰ ਹੂੰ
ਉੱਥੇ ਤੁਸੀਂ ਐਨ ਪੀ ਕੇ ਦਾ, ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ, ਇੱਕ ਰੌਂਡ ਜਾਂ ਦੋ ਰੌਂਡ ਲਾਜ਼ਮੀ ਐਨ ਪੀ ਕੇ ਦਾ ਲੈ ਕੇ ਜਾਓ, ਚੰਗੀ ਕੁਆਲਿਟੀ, ਚੰਗੀ ਕੰਪਨੀ ਆਈ ਸੀ ਦਾ ਲੈ ਕੇ ਜਾ ਸਕਦੇ ਹੋ ਤੁਸੀਂ।
ਠੀਕ ਹੈ। ਜਿਵੇਂ ਆਈ ਸੀ ਐਲ ਦਾ ਹੈ, ਇਹਦੀ ਕਿੰਨੀ ਡੋਜ਼ ਹੈ?
ਇਹਦੀ ਗੱਲ ਆਪਾਂ ਡੋਜ਼ ਕਰੀਏ ਜੀ, ਕੋਈ ਵੀ ਐਨ ਪੀ ਕੇ ਆ ਇੱਕ ਗ੍ਰਾਮ ਪਰ ਲੀਟਰ ਪਾਣੀ ਦੇ ਹਿਸਾਬ ਨਾਲ ਆਪਾਂ ਡੋਜ਼ ਲੈ ਕੇ ਜਾਵਾਂਗੇ ਐਨ ਪੀ ਕੇ ਦੀ।
ਠੀਕ ਹੈ। ਇਹ ਤੇ ਇੱਕ ਏਕੜ ਚ ਕਿੰਨਾ ਪੈਣਾ ਚਾਹੀਦਾ?
ਇੱਕ ਏਕੜ 'ਚ ਜੇ ਗੱਲ ਕਰੀਏ ਦੋ ਸੌ ਲੀਟਰ ਪਾਣੀ, ਦੋ ਕਿਲੋ ਐਨ ਪੀ ਕੇ ਦੀ ਲੋੜ ਪੈਂਦੀ ਹੈ।
ਠੀਕ ਹੈ। ਜਿਵੇਂ ਇਹਦੇ ਵਿੱਚ ਆਪਣਾ ਨਾਈਟ੍ਰੋਜਨ ਵੀ ਆ ਗਿਆ ਤੇ ਪੋਟਾਸ਼ ਵੀ ਆ ਗਿਆ।
ਨਾਈਟ੍ਰੋਜਨ ਵੀ ਆ ਗਿਆ ਜੀ, ਪੋਟਾਸ਼ ਵੀ ਆ ਗਿਆ ਤੇ ਥੋੜਾ ਬਹੁਤਾ ਡੀ ਏ ਪੀ ਵਾਲਾ ਸੈਗਮੈਂਟ ਵੀ ਆਪਾਂ ਐਨ ਪੀ ਕੇ ਵਾਲਾ ਪਾ ਸਕਦੇ ਹਾਂ। ਜ਼ਿਆਦਾ ਲੋੜ ਜੀ ਪੋਟਾਸ਼ ਦੀ ਪੈਂਦੀ ਹੈ, ਪੋਟਾਸ਼ ਦਾ ਇੱਕ ਰਾਉਂਡ ਲਾਜ਼ਮੀ ਲੈ ਕੇ ਜਾਓ ਸਾਰੇ।
ਠੀਕ। ਤੇ ਜਿਹੜੇ ਜਿਵੇਂ ਪੀ ਆਰ ਇੱਕ ਸੌ ਛੱਬੀ ਵਗੈਰਾ ਉੱਥੇ ਹੁਣ ਥੋੜੇ ਦਿਨ ਹੋਏ ਨੇ ਲੱਗੀ ਨੂੰ, ਉੱਥੇ ਕੋਈ
ਆ ਕੁਛ ਏਰੀਆ ਦੇ ਵਿੱਚ ਕੀ ਹੋਇਆ ਬਾਜਵਾ ਸਾਹਿਬ, ਮੱਕੀ ਦਾ ਕਾਫੀ ਰੁਝਾਨ ਸੀਗਾ, ਮੌਸਮ ਖਰਾਬ ਸੀ, ਮੱਕੀ ਦਾ ਚਾਰ ਆ ਜਿਹੜਾ ਮੌਕੇ ਤੇ ਪਿਆ ਨਹੀਂ, ਲੇਟ ਹੋ ਗਿਆ, ਠੀਕ ਹੈ।
ਹੂੰ ਲੇਟ ਹੋ ਗਿਆ। ਹੂੰ
ਉਸ ਤੋਂ ਬਾਅਦ ਫੱਕਾਂ ਸੀ ਜਿਹੜੀਆਂ ਪੌ ਸੀ ਪਨੀਰੀ, ਉਹ ਪੱਕ ਗਈ,
ਪੱਕ ਗਈ। ਜਾਂ ਜਿਵੇਂ ਹੁਣ ਮੋਗੇ ਹੋਣੀ ਝੋਨਾ ਹੁਣੀ ਲੱਗਿਆ।
ਝੋਨਾ ਖਰਾਬ ਹੋ ਗਿਆ। ਉੱਥੇ ਆਪਾਂ ਜੇ ਗੱਲ ਕਰੀਏ, ਆਪਾਂ ਗੋਲਡ ਪਾਵਰ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਆ, ਇਹਦਾ ਅਸੀਂ ਆਪਾਂ ਯੂਜ਼ ਕਰ ਸਕਦੇ ਆ ਜਦੋਂ ਤੁਹਾਡਾ ਝੋਨਾ ਲੱਗ ਗਿਆ ਹਫ਼ਤੇ ਤੋਂ ਦਸ ਦਿਨਾਂ ਦੇ ਵਿੱਚ
ਹੂੰ ਠੀਕ ਹੈ। ਠੀਕ ਹੈ, ਸ਼ੁਰੂ ਦੇ ਵਿੱਚ ਇਹਨੇ ਰਿਜ਼ਲਟ ਦੇਣਾ।
ਰਿਜ਼ਲਟ ਦੇਣਾ ਸ਼ੁਰੂ ਦੇ ਵਿੱਚ। ਝੋਨਾ ਜਿਹੜਾ ਪੱਕੀ ਆਪਣੀ ਫੱਕ ਲੱਗੀ ਉਹਨੂੰ ਕੱਚਾ ਕਰ ਦੂਗਾ ਇਹ ਝੋਨਾ, ਜਿਹੜਾ ਕੱਲੀ ਕੱਲੀ ਮੁੰਜਰੇ ਨੇ ਨਿਕਲਣੀ ਸੀ, ਨਿਸਰਨਾ ਸੀ, ਉਹਨੂੰ ਉਹ ਕੰਟਰੋਲ ਕਰ ਲੂਗਾ,
ਠੀਕ। ਹੂੰ ਵੀ ਉਹ ਜਿਹੜਾ ਮੱਕੀ ਮੱਕੀ ਦੇ ਚਾਰ ਲੇਟ ਹੋਣ ਕਰਕੇ ਲਾਸ ਹੋਇਆ, ਉਹ ਕਵਰ ਹੋ ਜੂ ਇਹਦੇ ਨਾਲ।
ਉਹ ਕਵਰ ਕਰ ਦੂਗਾ।
ਠੀਕ ਹੈ, ਬਾਕੀ ਰਿਜ਼ਲਟ ਆਪਾਂ ਇਹਦਾ ਦੇਖ ਹੀ ਚੁੱਕੇ ਹਾਂ।
ਰਿਜ਼ਲਟ ਦੇਖ ਚੁੱਕੇ ਜੀ ਇਹਦਾ, ਬਹੁਤ ਐਕਸੀਲੈਂਟ ਰਿਜ਼ਲਟ ਆਇਆ।
ਤੇ ਜੇ ਐਡਰੈਸ ਦੀ ਗੱਲ ਕਰੀਏ ਤਾਂ ਗੋਨਿਆਣੇ ਦੇ ਵਿੱਚ ਕਿਹੜੇ ਰੋਡ ਤੇ ਆ ਗਿਆ ਵੀਰੇ?
ਆ ਐਡਰੈਸ ਦੀ ਗੱਲ ਕਰੀਏ ਜੀ, Punjab pesticide store Bathinda Amritsar road ਦੇ ਉੱਤੇ ਹਾਜ਼ਰ ਹੈ, ਨਾਲ ਬਾਲਾ ਜੀ ਮਹਾਰਾਜ ਦਾ ਮੰਦਿਰ ਆਪਣੇ ਨਾਲ ਬਿਲਕੁਲ।
ਹੂੰ ਠੀਕ ਹੈ। ਗੋਨਿਆਣੇ ਸ਼ਹਿਰ 'ਚ ਵੜਨ ਦੀ ਲੋੜ ਨਹੀਂ।
ਗੋਨਿਆਣੇ ਬਾਜ਼ਾਰ 'ਚ ਵੜਨ ਦੀ ਲੋੜ ਨਹੀਂ ਜੀ, ਬਠਿੰਡਾ ਅੰਮ੍ਰਿਤਸਰ ਹਾਈਵੇ ਰੋਡ ਤੇ ਆ, ਜਿੱਥੋਂ ਬਠਿੰਡੇ ਤੋਂ ਗੋਨਿਆਣੇ ਮੰਡੀ ਦੀ ਐਂਟਰੀ ਹੁੰਦੀ ਹੈ, ਜੇ ਬਿਲਕੁਲ ਨੁੱਕਰ ਤੇ ਪੰਜਾਬ ਪੈਸਟੀਸਾਈਡ।
ਹੂੰ ਉੱਥੇ ਹੀ ਹੈ, ਬਿਲਕੁਲ ਟਰੱਕ ਯੂਨੀਅਨ ਦੇ ਸਾਹਮਣੇ ਆ। ਬਾਕੀ ਸਕਰੀਨ ਤੇ ਨੰਬਰ ਆ, ਤੁਸੀਂ ਸੰਪਰਕ ਕਰ ਲਿਓ। ਧੰਨਵਾਦ ਜੀ।